ਸਕੂਲ ਖੁੱਲਦਿਆਂ ਹੀ ਪੰਜਾਬ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਨਾਭਾ ਨਾਲੇ ਦੇ ਵਿੱਚ ਵਿਦਿਆਰਥੀਆਂ ਦੇ ਨਾਲ ਭਰੀ ਬੱਸ ਡਿੱਗ ਗਈ ਹੈ। ਸਕੂਲ ਖੁੱਲਦੇ ਹੀ ਪਹਿਲੇ ਦਿਨ ਇਹ ਵੱਡਾ ਹਾਦਸਾ ਵਾਪਰਿਆ ਕਿ ਨਾਭੇ ਨਾਲੇ ਦੇ ਵਿੱਚ ਵਿਦਿਆਰਥੀਆਂ ਦੇ ਨਾਲ ਭਰੀ ਜਿਹੜੀ ਸਕੂਲ ਬੱਸ ਹੈ ਉਹ ਪਲਟ ਗਈ ਤੇ ਮੌਕੇ ਤੇ ਜਿਹੜਾ ਚੀਕ ਚਿਹਾੜਾ ਉਹ ਪੈ ਗਿਆ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੀ ਸਥਿਤੀ ਬਣੀ ਹੋਈ ਸੀ, ਉਹਦੇ ਮੱਦੇਨਜ਼ਰ ਪੰਜਾਬ ਦੇ ਜਿਹੜੇ ਸਕੂਲ ਨੇ, ਕਾਲਜ ਨੇ, ਉਹ ਬੰਦ ਕਰ ਦਿੱਤੇ ਗਏ ਸੀ। ਤੇ ਅੱਜ ਜਦੋਂ ਮੁੜ ਤੋਂ ਪੰਜਾਬ ਦੇ ਸਾਰੇ ਸਕੂਲ ਖੁੱਲੇ ਤਾਂ ਨਾਭੇ ਨਾਲੇ ਦੇ ਵਿੱਚ ਆ ਜਿਹੜੀ ਉਹ ਵਿਦਿਆਰਥੀਆਂ ਦੇ ਨਾਲ ਭਰੀ ਸਕੂਲ ਬੱਸ ਉਹ ਨਾਲੇ ਦੇ ਵਿੱਚ ਡਿੱਗ ਗਈ ਤੇ ਜਿਹੜਾ ਵੱਡਾ ਹਾਦਸਾ ਹੋਣ ਤੋਂ ਹਾਲਾਂਕਿ ਟਲ ਗਿਆ ਕਿ ਕਿਸੇ ਦੀ ਕੋਈ ਗੰਭੀਰ ਸੱਟਾਂ ਨਹੀਂ ਲੱਗੀਆਂ, ਪਰ ਮੌਕੇ ਤੇ ਜੋ ਚੀਕ ਚਿਹਾੜਾ ਹੈ ਉਹ ਪੈ ਗਿਆ। ਇਸ ਦੇ ਵਿੱਚ ਕਿਸ ਦੀ ਲਾਪਰਵਾਹੀ ਹੈ, ਕਿਸ ਦੀ ਨਹੀਂ, ਫਿਲਹਾਲ
ਅਸੀਂ ਉੱਥੋਂ 8:14 ਤੇ ਚੱਲ ਪਏ ਹਾਂ। ਹਾਂਜੀ। ਰਸਤੇ ਦੀ ਥੋੜੀ ਜਿਵੇਂ ਡਰਾਈਵਰ ਗਾਈਡ ਕਰਦੇ ਸੀਗੇ ਇਹਨਾਂ ਨੂੰ, ਮਨਪ੍ਰੀਤ ਜੀ ਨੂੰ, ਉਵੇਂ ਉਵੇਂ ਅਸੀਂ ਆਏ ਹਾਂ। ਨਾਲ ਦੀ ਨਾਲ ਅਸੀਂ ਚੱਲੇ ਹਾਂ। ਜਿਵੇਂ ਹੀ ਸਾਨੂੰ ਨਿਊਜ਼ ਮਿਲੀ ਹੈ ਇਹ ਹੋਇਆ, ਤਾਂ ਸ਼ੁਕਰ ਹੈ ਮਾਲਕ ਦਾ, ਸਾਡੇ ਸਾਰੇ ਬੱਚੇ ਬਿਲਕੁਲ ਠੀਕ ਨੇ। ਔਰ ਡਰਾਈਵਰ, ਇਹ ਰਸਤਾ ਜਿਹੜਾ ਥੋੜਾ ਬਾਰਿਸ਼ ਦੇ ਕਾਰਨ ਜ਼ਿਆਦਾ ਖਰਾਬ ਹੋ ਗਿਆ।
ਨਹੀਂ ਮੈਮ, ਡਰਾਈਵਰ ਵੀ ਮੰਨਦਾ ਇਹ ਗੱਲ ਨੂੰ ਵੀ ਇਹ ਰਸਤਾ ਨਹੀਂ ਹੈਗਾ ਸਕੂਲ ਦਾ, ਹੋਰ ਕੋਈ ਰਸਤਾ ਉਹਦਾ ਸਕੂਲ ਦਾ, ਪਰ ਉਹ ਇਹ ਰਸਤੇ ਕਿਉਂ ਆਇਆ ਜਦ ਕਿ ਬਾਰਿਸ਼ਾਂ ਹੋਈਆਂ ਪਈਆਂ ਨੇ, ਕੱਚਾ ਰਸਤਾ ਹੈ?
ਇਹ ਤਾਂ ਡਰਾਈਵਰ ਨੂੰ ਦੇਖੋ, ਹੁਣੇ ਅਸੀਂ ਮਿਲੇ ਹਾਂ, ਹੁਣੇ ਉਹਨੂੰ ਗੱਲ ਕਰਦੇ ਹਾਂ, ਪੁੱਛਦੇ ਹਾਂ ਡਰਾਈਵਰ ਨੂੰ।
ਉਹਨੂੰ ਇਹ ਵੀ ਨਹੀਂ ਪਤਾ ਵੀ ਮੇਰੀ ਵੈਨ 'ਚ ਬੱਚੇ ਕਿੰਨੇ ਨੇ।
ਵੈਨ ਦੇ ਵਿੱਚ ਇਹਨਾਂ ਕੋਲ ਲਿਸਟ ਹੁੰਦੀ ਹੈ, ਜਿੰਨਾ ਪ੍ਰੋਪਰ ਸਾਰਾ ਇਹਨਾਂ ਕੋਲ ਸਾਰਾ ਸਾਡੀ ਗੱਡੀ ਦੇ ਸਾਰੇ ਕਾਗਜ਼, ਸਾਰਾ ਕੁਝ। ਔਰ ਡਰਾਈਵਰ ਵੀ ਸਾਡੇ ਕੋਲ ਕਾਫੀ ਟਾਈਮ ਤੋਂ ਹੈ, ਕੋਈ ਨਵਾਂ ਡਰਾਈਵਰ ਨਹੀਂ ਹੈ।
ਉਹਨੂੰ ਇਹ ਵੀ ਨਹੀਂ ਪਤਾ ਵੀ ਮੈਂ ਕਿੰਨੇ ਬੱਚੇ ਕਿੱਥੋਂ ਕਿੱਥੋਂ ਲੈ ਕੇ ਆਇਆ, ਕਾਊਂਟਿੰਗ ਤਾਂ ਪਤਾ ਹੋਣੀ ਚਾਹੀਦੀ ਹੈ ਨਾ ਬੱਚੇ ਨੂੰ, ਡਰਾਈਵਰ ਨੂੰ ਵੀ।
ਨਹੀਂ, ਉਹਦੇ ਨਾਲ ਕੰਡਕਟਰ ਵੀ ਹੈ, ਲੇਡੀ ਕੰਡਕਟਰ ਹੈ। ਤਾਂ ਇਹ ਹੁਣ ਤੱਕ ਕਿਉਂਕਿ ਅਸੀਂ ਇੱਥੇ ਪਹੁੰਚੇ ਹਾਂ, ਹਜੇ ਤਾਂ ਮਤਲਬ ਇੱਧਰ ਪੂਰੀ ਇਹਨਾਂ ਦੇ ਨਾਲ ਸਾਡੀ ਗੱਲਬਾਤ ਵੀ ਨਹੀਂ ਹੋਈ ਹੈ।
ਤੇ ਉਹ ਆਪ ਮੰਨਦਾ ਵੀ ਮੈਂ 40 ਦੀ ਸਪੀਡ ਦੇ ਕਰੀਬ ਸੀ, ਕੀ ਬਣਦੀ ਆ ਇੰਨੇ ਬੱਚੇ ਹੋਣ ਵੈਨ 'ਚ ਤੇ ਇਹੋ ਜਿਹੇ ਰਸਤੇ ਤੇ ਹੋਵੇ, ਨਾਲ ਬਰਾਬਰ ਪਾਣੀ ਦਾ ਸੂਆ ਵਗੈਰਾ ਹੋਵੇ ਤੇ 40 ਦੀ ਸਪੀਡ ਤੇ ਚਲਾ ਰਿਹਾ ਸੀ?
ਸਪੀਡ ਗਵਰਨਰ ਦੇਖੋ ਸਾਰੀਆਂ ਗੱਡੀਆਂ 'ਚ ਲੱਗੇ ਹੋਏ ਆ।
ਕਾਰਵਾਈ ਕਰੋਗੇ
ਡਰਾਈਵਰ ਦੀ ਗਲਤੀ ਹੈਗੀ ਹੈ, ਡਰਾਈਵਰ ਦੀ ਗਲਤੀ ਹੈ।
ਕਰੋਗੇ ਕਾਰਵਾਈ, ਕਰੋਗੇ ਡਰਾਈਵਰ ਤੇ?
ਬਿਲਕੁਲ, ਡਰਾਈਵਰ ਤੇ ਅਸੀਂ ਬਿਲਕੁਲ ਕਾਰਵਾਈ ਕਰਾਂਗੇ, ਨਹੀਂ ਉਹ ਕਰਾਂਗੇ। ਡਰਾਈਵਰ ਤੇ ਬਿਲਕੁਲ ਕਾਰਵਾਈ ਕੀਤੀ ਜਾਊਗੀ।
ਮੌਕੇ ਤੇ ਅਸੀਂ ਖੜੇ ਆ, ਇਹਦੀ ਵੈਰੀਫਾਈ ਕਰ ਰਹੇ ਆ, ਜੋ ਵੀ ਫਰਦਰ ਇਨਵੈਸਟੀਗੇਸ਼ਨ ਤੇ ਹੋਊਗੀ, ਉਹ ਕਾਰਵਾਈ ਬਣਦੀ ਕਾਰਵਾਈ ਕੀਤੀ ਜਾਊਗੀ। ਹੋਰ ਦੱਸੋ।